Tiwana Radio ਦੇ ਸਤਿਕਾਰਤ ਸਰੋਤੇ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਬਾਤਾਂ ਦੇਸ ਪੰਜਾਬ ਦੀਆਂ ਚੋਂ ਲੋਕ ਕਹਾਣੀ ਬੁਢਾਪੇ ਬਿਨਾਂ, ਪੈਸੇ ਬਿਨਾਂ ਬੁਢਾਪਾ ਲਾਹਨਤੀ। ਕਿਉਂਕਿ ਪੈਸਾ ਹੋਵੇ ਬੰਦਾ ਦੁੱਖ ਸੁੱਖ ਕੱਟ ਜਾਂਦਾ ਹੈ, ਆਈ ਚਲਾਈ ਚੱਲਦੀ ਹੈ। ਅਤੇ ਜਦੋਂ ਪੈਸਾ ਨਾ ਹੋਵੇ ਨਾ, ਰੋਜ਼ਮੱਰਾ ਬੜੀ ਮੁਸ਼ਕਲ ਹੋ ਜਾਂਦੀ ਹੈ। ਇੱਕ ਬੁੱਢੀ ਬਿੱਲੀ ਭੁੱਖ ਤੋਂ ਡਾਢੀ ਨਿਢਾਲ ਸੀ। ਚੂਹੇ ਉਸ ਤੋਂ ਫੜੇ ਨਹੀਂ ਸੀ ਜਾਂਦੇ, ਰਸੋਈ ਦੇ ਭਾਂਡਿਆਂ ਦੇ ਵਿੱਚ ਉਸ ਨੂੰ ਕੋਈ ਮੂੰਹ ਮਾਰ ਨਹੀਂ ਸੀ ਦਿੰਦਾ ਅਤੇ ਉਹ ਬਿੱਲੀ ਵਿਚਾਰੀ ਖਾਵੇ ਤਾਂ ਕੀ ਖਾਵੇ। ਆਖਰ ਨਿਰਾਸ਼ ਹੋ ਕੇ ਉਹ ਬਿੱਲੀ ਜੰਗਲ ਵੱਲ ਤੁਰ ਪਈ, ਸ਼ਾਇਦ ਉਸ ਨੂੰ ਉੱਥੇ ਖਾਣ ਵਾਸਤੇ ਕੋਈ ਫਲ ਜਾਂ ਕੋਈ ਹੋਰ ਚੀਜ਼ ਮਿਲ ਜਾਵੇ। ਜਾਂਦਿਆਂ ਜਾਂਦਿਆਂ ਬਿੱਲੀ ਨੂੰ ਰਾਹ 'ਚ ਇੱਕ ਕੁੱਕੜ ਮਿਲ ਪਿਆ। ਉਹ ਵੀ ਜੰਗਲ ਵੱਲ ਨੱਠਾ ਜਾ ਰਿਹਾ ਸੀ। ਬਿੱਲੀ ਕਹਿੰਦੀ, ਵੇ ਕੁੱਕੜਾ, ਕਿੱਧਰ ਨੱਠਿਆ ਜਾਂਦਾ? ਕੁੱਕੜ ਕਹਿੰਦਾ, ਮੈਂ ਬੁੱਢਾ ਹੋ ਗਿਆ, ਬਾਂਗ ਮੇਰੇ ਤੋਂ ਦਿੱਤੀ ਨਹੀਂ ਜਾਂਦੀ। ਅੱਜ ਮਾਲਕ ਨੇ ਮੈਨੂੰ ਝਟਕਾ ਦੇਣ ਦਾ ਫੈਸਲਾ ਕੀਤਾ, ਉਹ ਛੁਰੀ ਦੀ ਧਾਰ ਤੇਜ਼ ਕਰ ਰਿਹਾ, ਸੋ ਮੈਂ ਨਜ਼ਰ ਬਚਾ ਕੇ ਜਾਨ ਬਚਾਉਣ ਲਈ ਜੰਗਲ ਨੱਠ ਆਇਆ। ਕੁੱਕੜ ਨੇ ਭਰੜਾਈ ਹੋਈ ਆਵਾਜ਼ ਵਿੱਚ ਦੱਸਿਆ ਅਤੇ ਫਿਰ ਪੁੱਛਣ 'ਤੇ ਬਿੱਲੀ ਨੂੰ ਪੁੱਛਣ ਲੱਗਾ ਕਿ ਬਿੱਲੀ ਮਾਸੀ, ਤੂੰ ਕਿੱਧਰ ਚੱਲੀ ਹੈ? ਬਿੱਲੀ ਕਹਿਣ ਲੱਗੀ, ਮੇਰੀ ਹਾਲਤ ਵੀ ਤੇਰੇ ਵਾਲੀ ਹੈ। ਅਤੇ ਉਸਨੇ ਆਪਣੀ ਵਿਥਿਆ ਸੁਣਾਈ। ਖੈਰ ਕਹਿੰਦੀ, ਚਲੋ ਦੋਵੇਂ ਇਕੱਠੇ ਚੱਲਦੇ ਹਾਂ, ਇੱਕ ਇੱਕ ਅਤੇ ਦੋ 11 ਹੁੰਦੇ ਨੇ। ਜਾਣੀ ਉਹ ਬੁੱਢੀ ਬਿੱਲੀ ਅਤੇ ਬੁੱਢਾ ਕੁੱਕੜ ਇਕੱਠੇ ਚੱਲਣ ਲੱਗੇ। ਜਾਂਦਿਆਂ ਜਾਂਦਿਆਂ ਰਾਹ 'ਚ ਉਹਨਾਂ ਨੂੰ ਇੱਕ ਕੁੱਤਾ ਮਿਲਿਆ। ਨਿਰਾ ਹੱਡੀਆਂ ਦਾ ਮੁੱਠ ਬਣਿਆ ਸੀ, ਅੱਖਾਂ ਬੁਝੀਆਂ ਹੋਈਆਂ ਸੀ। ਕਿੱਥੇ ਚੱਲਿਆ ਚਾਚਾ? ਬਿੱਲੀ ਨੇ ਉਸ ਦੀ ਕਰੁਣਾਮਈ ਹਾਲਤ 'ਤੇ ਤਰਸ ਖਾਂਦਿਆਂ ਕੁੱਤੇ ਨੂੰ ਪੁੱਛਿਆ, ਤੇਰੀ ਇਹ ਦੁਰਗਤੀ ਕਿਉਂ ਬਣੀ ਏ? ਕੁੱਤੇ ਨੇ ਲੰਮਾ ਹੌਂਕਾ ਭਰਦਿਆਂ ਆਖਿਆ ਕਿ ਜਦੋਂ ਜਵਾਨ ਸਾਂ ਮੇਰਾ ਮਾਲਕ ਮੇਰੀ ਬੜੀ ਕਦਰ ਕਰਦਾ ਸੀ। ਖਾਣ ਪੀਣ ਲਈ ਦੁੱਧ, ਸ਼ੋਰਬਾ ਅਤੇ ਮਾਸ ਮਿਲਦਾ, ਲਾਡ ਲਡਾਏ ਜਾਂਦੇ, ਮੈਂ ਸਾਰੀ ਰਾਤ ਜਾਗ ਕੇ ਪਹਿਰਾ ਦਿੰਦਾ। ਹੁਣ ਮੈਂ ਬੁਢਾਪੇ ਨੇ ਆ ਘੇਰਿਆ ਅਤੇ ਚੱਜ ਨਾਲ ਭੌਂਕਿਆ ਵੀ ਨਹੀਂ ਜਾਂਦਾ, ਉੱਠਿਆ ਵੀ ਨਹੀਂ ਜਾਂਦਾ, ਸੋ ਮਾਲਕ ਨੇ ਡੰਡਾ ਮਾਰ ਕੇ ਘਰੋਂ ਕੱਢ ਦਿੱਤਾ। ਬਿੱਲੀ ਕਹਿੰਦੀ, ਹੁਣ ਕੀ ਸੋਚਿਆ ਫਿਰ? ਕਹਿੰਦਾ, ਸੋਚਣਾ ਕੀ ਹੈ, ਜੰਗਲ ਦੇ ਵਿੱਚ ਖਜ਼ਾਨਾ ਢੂੰਡਣ ਚੱਲਿਆ। ਜੇ ਧਨ ਪੱਲੇ ਹੋਵੇ ਤਾਂ ਬੁਢਾਪੇ 'ਚ ਪੁੱਛ ਪ੍ਰਤੀਤ ਹੁੰਦੀ ਹੈ। ਕੁੱਤੇ ਨੇ ਉੱਤਰ ਦਿੱਤਾ, ਪਰ ਤੁਸੀਂ ਦੋਵੇਂ ਕਿਉਂ ਉਦਾਸ ਹੋ ਅਤੇ ਕਿੱਧਰ ਚੱਲੇ ਹੋ? ਅਤੇ ਕੁੱਕੜ ਅਤੇ ਬਿੱਲੀ ਕਹਿਣ ਲੱਗੇ, ਅਸੀਂ ਵੀ ਤੇਰੇ ਵਾਂਗ ਬੁਢਾਪੇ ਦੇ ਸਤਾਏ ਹਾਂ। ਬਿੱਲੀ ਦੀਆਂ ਅੱਖਾਂ 'ਚ ਅੱਥਰੂ ਡਲਕੇ ਕਹਿੰਦੀ, ਤੂੰ ਸੱਚ ਕਿਹਾ ਕਿ ਪੈਸੇ ਬਗੈਰ, ਪੂੰਜੀ ਬਗੈਰ ਕੋਈ ਕਦਰ ਨਹੀਂ। ਉਹ ਕਹਿੰਦੀ, ਅਸੀਂ ਦੋਵੇਂ ਵੀ ਤੇਰੇ ਨਾਲ ਚੱਲਦੇ ਹਾਂ। ਆਖਰ ਉਹ ਤਿੰਨੇ ਅੱਗੇ ਤੁਰ ਗਏ। ਥੋੜ੍ਹੀ ਵਾਟ ਗਏ ਤਾਂ ਉਹਨਾਂ ਨੂੰ ਇੱਕ ਖੋਤਾ ਮਿਲ ਗਿਆ। ਅੱਖਾਂ ਗਿੱਡ ਨਾਲ ਭਰੀਆਂ, ਮਾਸ ਚੂੰਡਿਆ ਹੋਇਆ, ਥੱਕਿਆ ਹਾਰਿਆ। ਬਿੱਲੀ ਨੇ ਖੋਤੇ ਦੀ ਖਸਤਾ ਹਾਲਤ ਵੇਖ ਕੇ ਪੁੱਛਿਆ, ਕਿੱਧਰ ਚੱਲਿਆ ਬਾਬਾ, ਇਹ ਕੀ ਹਾਲ ਬਣਾ ਰੱਖਿਆ? ਖੋਤਾ ਵੇਦਨਾ 'ਚ ਕਹਿਣ ਲੱਗਿਆ, ਬੁਢਾਪੇ ਨੇ ਮੈਨੂੰ ਕਿਸੇ ਕੰਮ ਜੋਗਾ ਨਹੀਂ ਛੱਡਿਆ। ਹੁਣ ਮੈਂ ਭਾਰ ਢੋਣ ਜੋਗਾ ਵੀ ਨਹੀਂ ਰਿਹਾ, ਇਸ ਲਈ ਧੋਬੀ ਨੇ ਮੈਨੂੰ ਡੰਡੇ ਮਾਰ ਕੇ ਘਰੋਂ ਕੱਢ ਛੱਡਿਆ। ਜੇ ਪੱਲੇ ਧਨ ਨਾ ਹੋਵੇ ਤਾਂ ਬੁਢਾਪੇ 'ਚ ਕੋਈ ਸਾਰ ਨਹੀਂ ਲੈਂਦਾ। ਕੁੱਤੇ ਨੇ ਉਸ ਨੂੰ ਸਮਝਾਇਆ ਕਿ ਚਲੋ ਜੰਗਲ ਚੱਲ ਕੇ ਖਜ਼ਾਨਾ ਲੱਭਦੇ ਹਾਂ। ਸੋ ਸੁਣਦੇ ਆ ਕਿ ਚੋਰ ਡਾਕੂ ਆਪਣਾ ਧਨ ਦੌਲਤ ਜੰਗਲ 'ਚ ਦੱਬਦੇ ਨੇ, ਮਤਾਂ ਕੁਝ ਹੱਥ ਲੱਗ ਜਾਏ, ਕੁਝ ਗਹਿਣੇ ਗੱਟੇ ਹੱਥ ਲੱਗ ਜਾਣ, ਫਿਰ ਬੜੀ ਮੌਜ ਹੋ ਜਾਣੀ ਹੈ। ਕੁੱਕੜ ਨੇ ਭੜਾਈ ਹੋਈ ਆਵਾਜ਼ ਦੇ ਵਿੱਚ ਕਿਹਾ ਕਿ ਰੱਜ ਕੇ ਐਸ਼ ਕਰਾਂਗੇ। ਉਹ ਚਾਰੇ ਗੱਲਾਂ ਕਰਦੇ ਕਰਦੇ ਸੰਘਣੇ ਜੰਗਲ ਜਾ ਪੁੱਜੇ।
ਥੱਕੇ ਹਾਰੇ ਸਨ, ਇੱਕ ਛੱਪੜ ਦੇ ਕੰਢੇ ਸੁਸਤਾਉਣ ਲੱਗੇ। ਸਵੇਰ ਦਾ ਕੁਝ ਖਾਧਾ ਵੀ ਨਹੀਂ ਸੀ। ਬਿੱਲੀ ਕਹਿਣ ਲੱਗੀ, ਮੇਰੇ ਤਾਂ ਪੇਟ 'ਚ ਚੂਹੇ ਨੱਚ ਰਹੇ ਨੇ, ਪਹਿਲਾਂ ਖਾਣੇ ਦਾ ਪ੍ਰਬੰਧ ਕਰੋ, ਉੱਤੋਂ ਹਨੇਰਾ ਪੈਂਦਾ ਹੈ। ਕੁੱਤੇ ਨੇ ਕੁੱਕੜ ਨੂੰ ਆਖਿਆ, ਤੂੰ ਜਰਾ ਦਰੱਖਤ 'ਤੇ ਚੜ੍ਹ ਕੇ ਵੇਖ ਕਿਤੇ ਧੂੰਆਂ ਉੱਠ ਰਿਹਾ, ਜਿੱਥੇ ਕਿਧਰੇ ਧੂੰਆਂ ਹੋਏਗਾ ਉੱਥੇ ਖਾਣ ਵਾਸਤੇ ਵੀ ਜ਼ਰੂਰ ਕੁਝ ਮਿਲੇਗਾ। ਕੁੱਕੜ ਇੱਕ ਉੱਚੇ ਸਾਰੇ ਦਰੱਖਤ ਵੱਲ ਕੁੱਦਿਆ ਤੇ ਟਾਹਣੀ ਪਰ ਟਾਹਣੀ ਫੁਦਕਦਾ ਸਿਰੇ 'ਤੇ ਜਾ ਬੈਠਾ। ਇੱਧਰ ਉੱਧਰ ਨਜ਼ਰ ਦੌੜਾਈ, ਪਰ ਥੋੜ੍ਹੀ ਦੂਰ ਇੱਕ ਖੰਡਰ ਨਜ਼ਰ ਆਇਆ, ਉੱਥੇ ਅੱਗ ਬਲ ਰਹੀ ਸੀ। ਕੁੱਕੜ ਨੇ ਹੇਠਾਂ ਉਤਰ ਕੇ ਆਖਿਆ ਕਿ ਇੰਨੀ ਕੁ ਦੂਰ ਇੱਕ ਅੱਗ ਬਲਦੀ ਹੈ, ਖੰਡਰ ਹੈ, ਚੋਰ ਡਾਕੂ ਰਹਿੰਦੇ ਹੋਣੇ ਆ। ਡਾਕੂਆਂ ਕੋਲ ਤਾਂ ਕਾਫੀ ਧਨ ਹੁੰਦਾ, ਕੁੱਤੇ ਨੇ ਆਪਣਾ ਅਨੁਭਵ ਦੱਸਿਆ। ਖੋਤਾ ਕਹਿੰਦਾ, ਫਿਰ ਸਾਨੂੰ ਕੀ ਕਰਨਾ ਚਾਹੀਦਾ? ਤੇ ਕਹਿੰਦੇ, ਅਸੀਂ ਕੋਈ ਭਿਆਨਕ ਜਿਹਾ ਰੂਪ ਧਾਰ ਲੈਂਦੇ ਹਾਂ ਤਾਂ ਜੋ ਚੋਰ ਡਾਕੂ ਸਾਨੂੰ ਵੇਖ ਕੇ ਡਰ ਜਾਣ ਤੇ ਘਬਰਾ ਕੇ ਨੱਠ ਜਾਣ। ਬਿੱਲੀ ਨੇ ਸਲਾਹ ਦਿੱਤੀ। ਝੱਟ ਕੁ ਸੋਚ ਕੇ ਬਿੱਲੀ ਕਹਿਣ ਲੱਗੀ, ਕਿਉਂ ਨਾ ਅਸੀਂ ਚਾਰੇ ਇੱਕ ਦੂਸਰੇ 'ਤੇ ਚੜ੍ਹ ਬੈਠੀਏ, ਸਰੀਰ ਦੇ ਕੁਝ ਹਿੱਸੇ ਨਾਲ ਪੱਤੇ ਤੇ ਟਹਿਣਾ ਲਪੇਟ ਲਈਏ ਤਾਂ ਇੰਝ ਸਾਡੀ ਆਪਣੀ ਪਛਾਣ ਨਹੀਂ ਰਹੇਗੀ। ਬਿੱਲੀ ਦੀ ਇਹ ਤਜਵੀਜ਼ ਸਾਰਿਆਂ ਨੂੰ ਪਸੰਦ ਆਈ। ਕੁੱਤਾ ਟਹਿਣੀ ਮੂੰਹ ਦੇ ਵਿੱਚ ਪਾਈ ਖੋਤੇ 'ਤੇ ਚੜ੍ਹ ਕੇ ਬੈਠ ਗਿਆ ਤੇ ਬਿੱਲੀ ਨੇ ਜਿਸਮ ਨਾਲ ਪੱਤੇ ਲਪੇਟ ਲਏ, ਉਹ ਕੁੱਤੇ 'ਤੇ ਜਾ ਬੈਠੀ ਹੋਈ ਤੇ ਬਿੱਲੀ ਦੇ ਉੱਤੇ ਕੁੱਕੜ ਜਾ ਚੜ੍ਹਿਆ। ਖੋਤਾ ਹੌਲੀ ਹੌਲੀ ਧੂੰਏਂ ਦੀ ਸੇਧ ਵੱਲ ਚੱਲਣ ਲੱਗਾ। ਉਹਨਾਂ ਚਾਰਾਂ ਨੇ ਮਿਲ ਕੇ ਜੋ ਆਵਾਜ਼ ਕੱਢੀ ਉਹ ਬੜੀ ਵਿਚਿੱਤਰ ਤੇ ਡਰਾਉਣੀ ਸੀ। ਚੌਹਾਂ ਨੇ ਕੁੱਤੇ ਨੂੰ ਆਪਣਾ ਆਗੂ ਮਿੱਥ ਲਿਆ। ਉਹ ਅਜਿਹੀਆਂ ਡਰਾਉਣੀਆਂ ਆਵਾਜ਼ਾਂ ਕੱਢਦੇ ਜੰਗਲ ਵੱਲ ਨੂੰ ਤੁਰ ਪਏ, ਜਿਸ ਦੇ ਵਿੱਚ ਖੰਡਰ ਦੇ ਵਿੱਚ ਕੁਝ ਡਾਕੂ ਰਹਿੰਦੇ ਸਨ। ਉਸ ਖੰਡਰ ਵੱਲ ਨੂੰ, ਜਿੱਥੇ ਉਹਨਾਂ ਦਾ ਪੱਕਾ ਟਿਕਾਣਾ ਸੀ। ਡਾਕੂਆਂ ਨੇ ਉਸ ਖੰਡਰ ਦੀ ਮੁਰੰਮਤ ਕਰਕੇ ਉਹ ਖੰਡਰ ਰਹਿਣ ਯੋਗ ਬਣਾ ਲਿਆ ਸੀ ਤੇ ਉੱਥੇ ਕਾਫੀ ਦੌਲਤ, ਧਨ, ਮਾਲ, ਰਾਸ਼ਨ ਛੁਪਾ ਰੱਖਿਆ ਸੀ। ਖੰਡਰ ਦੇ ਨੇੜੇ ਪਹੁੰਚਣ 'ਤੇ ਉਹਨਾਂ ਨੂੰ ਕਾਫੀ ਹਨੇਰਾ ਹੋ ਗਿਆ ਤੇ ਕੁੱਤੇ ਨੇ ਸਭਨਾਂ ਨੂੰ ਆਖਿਆ ਕਿ ਹੁਣ ਅਸੀਂ ਖੰਡਰ ਦੇ ਦਰਵਾਜ਼ੇ ਅੱਗੇ ਪਹੁੰਚ ਗਏ ਹਾਂ, ਸਾਰੇ ਜ਼ੋਰ ਨਾਲ ਆਪਣਾ ਆਪਣਾ ਰਾਗ ਅਲਾਪੋ, ਆਪਣੀ ਆਪਣੀ ਆਵਾਜ਼ ਕੱਢੋ ਬਦਲਾ ਕੇ। ਬਿੱਲੀ ਜ਼ੋਰ ਨਾਲ ਮਿਆਂਕਣ ਲੱਗੀ ਬੱਚਿਆਂ ਦੀ ਤਰ੍ਹਾਂ। ਕੁੱਕੜ ਕੱਕ ਕੱਕ ਕਰਕੇ ਵੀ ਅਜੀਬ ਆਵਾਜ਼ਾਂ ਕੱਢਣ ਲੱਗਾ, ਕੁੱਤਾ ਹਵਾਂਕਣ ਲੱਗਾ ਤੇ ਖੋਤੇ ਨੇ ਹੀਂਗਣਾ ਸ਼ੁਰੂ ਕਰ ਦਿੱਤਾ ਤੇ ਇਕੱਠੀਆਂ ਆਵਾਜ਼ਾਂ ਇੱਕ ਦੂਸਰੇ ਨਾਲ ਰਲ ਕੇ ਬੜੀ ਅਜੀਬ ਜਿਹੀਆਂ ਸੁਰਾਂ ਨਿਕਲਣ ਲੱਗੀਆਂ। ਅਨੋਖੀ ਆਵਾਜ਼ ਸੁਣ ਕੇ ਡਾਕੂ ਘਬਰਾ ਗਏ ਕਿ ਜੰਗਲ ਬੀਆਬਾਨ ਇਹ ਕੀ ਚੀਜ਼ ਹੋਈ, ਜ਼ਰੂਰ ਕੋਈ ਜਿੰਨ ਜਾਂ ਰਾਖਸ਼ ਹੋਣਾ ਹੈ। ਡਾਕੂ ਉਸ ਵਕਤ ਖਾਣਾ ਤਿਆਰ ਕਰਕੇ ਪਰੋਸ ਰਹੇ ਸਨ। ਅਜੇ ਉਹਨਾਂ ਨੇ ਖਾਣੇ ਵੱਲ ਹੱਥ ਵਧਾਇਆ ਸੀ ਕਿ ਬੜੀਆਂ ਵਿਕਰਾਲ ਆਵਾਜ਼ਾਂ ਤੇ ਇੱਕ ਸ਼ੈ ਤੁਰੀ ਆਉਂਦੀ, ਸੋ ਉਸ ਨੂੰ ਵੇਖ ਕੇ ਉਹ ਅਫਰਾ ਤਫਰੀ ਜਿੱਧਰ ਨੂੰ ਮੂੰਹ ਆਇਆ ਉੱਠ ਤੁਰੇ। ਚੌਹਾਂ ਜਨੌਰਾਂ ਨੇ ਅੰਦਰ ਜਾ ਕੇ ਵੇਖਿਆ ਕਿ ਅੰਦਰ ਥਾਲਾਂ 'ਚ ਲਜ਼ੀਜ਼ ਖਾਣਾ ਪਰੋਸਿਆ ਪਿਆ ਭਾਂਤ ਭਾਂਤ ਦਾ। ਕੁੱਤਾ, ਬਿੱਲੀ ਤੇ ਕੁੱਕੜ ਤਿੰਨੋਂ ਖਾਣੇ 'ਤੇ ਟੁੱਟ ਪਏ। ਖੋਤਾ ਦੂਜੇ ਕਮਰੇ ਵਿੱਚ ਲੰਘ ਗਿਆ। ਉੱਥੇ ਛੋਲੇ, ਦਾਲਾਂ ਤੇ ਸਬਜ਼ੀਆਂ ਦਾ ਢੇਰ ਲੱਗਿਆ ਸੀ। ਖੋਤੇ ਨੇ ਖੂਬ ਡੰਝ ਲਾ ਕੇ ਖਾਧਾ। ਚਾਰੇ ਖਾ ਪੀ ਕੇ ਸੁਸਤਾਉਣ ਲੱਗੇ। ਕੁੱਤਾ ਚੁੱਲ੍ਹੇ ਦੀ ਨਿੱਘੀ ਸੁਆਹ ਦੇ ਵਿੱਚ ਪੈਰ ਪਸਾਰ ਕੇ ਲੇਟ ਗਿਆ। ਬਿੱਲੀ ਮੰਜੇ 'ਤੇ ਟੰਗਾਂ ਪਸਾਰ ਕੇ ਜਾ ਬਿਰਾਜੀ। ਕੁੱਕੜ ਮਮਟੀ 'ਤੇ ਚੜ੍ਹ ਬੈਠਾ ਤੇ ਖੋਤਾ ਜ਼ਮੀਨ 'ਤੇ ਵਲੇਟਣੀਆਂ ਲੈਣ ਲੱਗਾ। ਜਦੋਂ ਡਾਕੂ ਦੌੜ ਦੌੜ ਕੇ ਹੱਫ ਗਏ ਤਾਂ ਇੱਕ ਥਾਂ ਰੁਕ ਕੇ ਸਲਾਹ ਕਰਨ ਲੱਗੇ ਕਿ ਇਹ ਕੋਈ ਜੰਗਲੀ ਬਲਾ ਹੈ ਜਿਸ ਨੇ ਸਾਡੇ 'ਤੇ ਧਾਵਾ ਬੋਲਿਆ।
ਪਰ ਉਹ ਕਹਿੰਦੇ ਬਲਾ ਕਦੇ ਵੀ ਇੱਕ ਥਾਂ 'ਤੇ ਨਹੀਂ ਟਿਕਦੀ ਅਤੇ ਹੁਣ ਤਾਂ ਉਹ ਅੱਗੇ ਨਿਕਲ ਗਈ ਹੋਣੀ ਆ, ਸਾਨੂੰ ਚੱਲ ਕੇ ਵੇਖਣਾ ਚਾਹੀਦਾ, ਉਹਨਾਂ 'ਚੋਂ ਇੱਕ ਨੇ ਰਾਏ ਦਿੱਤੀ। ਜੇ ਉਹ ਬਲਾ ਉੱਥੇ ਟਿਕ ਗਈ ਫੇਰ? ਚੌਥੇ ਨੇ ਪੁੱਛਿਆ। ਪਰ ਇੱਕ ਵਾਰੀ ਜਾ ਕੇ ਮਲਕ ਮਲਕ ਵੇਖੀਏ ਤਾਂ ਸਹੀ, ਕੋਈ ਹਰਜ ਨਹੀਂ, ਇੱਕ ਹੋਰ ਬੋਲਿਆ। ਸਾਡੀ ਤਾਂ ਉਮਰਾਂ ਦੀ ਕਮਾਈ ਉੱਥੇ ਧਰੀ ਪਈ ਹੈ, ਆਪਣਾ ਵਧੀਆ ਟਿਕਾਣਾ, ਹੁਣ ਇੱਥੇ ਜੰਗਲ ਬੀਆਬਾਨ 'ਚ ਕਿੱਥੇ ਸਿਰ ਢੱਕਾਂਗੇ। ਅਤੇ ਸਾਰੇ ਡਾਕੂ ਪੋਲੇ ਪੋਲੇ ਕਦਮ ਧਰਦੇ ਖੰਡਰ ਵੱਲ ਵਾਪਸ ਤੁਰ ਪਏ। ਕੁੱਕੜ ਮਮਟੀ 'ਤੇ ਬੈਠਾ ਵੇਖ ਰਿਹਾ ਸੀ। ਉਸਨੇ ਕੱਕ ਕੱਕ ਕਰਕੇ ਸਾਰੇ ਸਾਥੀਆਂ ਨੂੰ ਸੁਚੇਤ ਕੀਤਾ। ਕੁਝ ਡਾਕੂ ਦਰਵਾਜ਼ੇ ਕੋਲ ਖੜ੍ਹੇ ਸੋਚਦੇ ਸਨ, ਕੋਈ ਡਰਦਾ ਅੰਦਰ ਪੈਰ ਨਹੀਂ ਸੀ ਧਰਦਾ। ਅਖੀਰ ਇੱਕ ਡਾਕੂ ਨੇ ਹੌਸਲਾ ਕਰਕੇ ਅੰਦਰ ਪੈਰ ਧਰਿਆ। ਮੰਜੇ 'ਤੇ ਬਿੱਲੀ ਲੱਤਾਂ ਪਸਾਰ ਕੇ ਪਈ ਸੀ। ਹਨੇਰੇ ਦੇ ਵਿੱਚ ਉਸ ਦੀਆਂ ਅੱਖਾਂ ਚੰਗਿਆੜਿਆਂ ਵਾਂਗ ਲਿਸ਼ਕੀਆਂ। ਡਾਕੂ ਨੇ ਜਾਣਨਾ ਚਾਹਿਆ ਕਿ ਇਹ ਚੰਗਿਆੜੀਆਂ ਕਾਹਦੀਆਂ ਨੇ। ਹੋ ਸਕਦਾ ਬਲਾ ਨੇ ਚੁੱਲ੍ਹੇ ਦੇ ਵਿੱਚੋਂ ਚੰਗਿਆੜੀਆਂ ਕੱਢ ਕੇ ਮੰਜੇ 'ਤੇ ਬਖੇਰਤੀਆਂ ਹੋਣ। ਅਤੇ ਜਿਵੇਂ ਹੀ ਡਾਕੂ ਨੇ ਉਂਗਲ ਚੰਗਿਆੜੀ ਵੱਲ ਨੂੰ ਵਧਾਈ ਤਾਂ ਬਿੱਲੀ ਉਛਲੀ ਅਤੇ ਡਾਕੂ ਦਾ ਮੂੰਹ ਨੋਚ ਲਿਆ। ਉਹ ਪੀੜ ਨਾਲ ਕੁਰਲਾਉਣ ਲੱਗਾ। ਡਾਕੂ ਦਾ ਜਿੱਧਰ ਮੂੰਹ ਆਇਆ ਉਹ ਨੱਠ ਤੁਰਿਆ। ਅੱਗੇ ਕੁੱਤਾ ਬੈਠਾ ਸੀ, ਉਹਦੀਆਂ ਲੱਤਾਂ ਨੂੰ ਪੈ ਗਿਆ। ਕੁੱਤੇ ਤੋਂ ਜਾਨ ਛੁਡਾ ਕੇ ਜਦੋਂ ਉਹ ਡਾਕੂ ਬਾਹਰ ਵੱਲ ਕੁੱਦਿਆ ਤੇ ਖੋਤੇ ਨੇ ਦਲੱਤਾਂ ਮਾਰ-ਮਾਰ ਕੇ ਉਹਦੇ ਅੰਗ ਬਰਾਬਰ ਕਰ ਦਿੱਤੇ। ਇੰਨੀ ਦੇਰ ਤੱਕ ਮਮਟੀ ਤੇ ਕੁੱਕੜ ਵੀ ਛਲਾਂਗ ਮਾਰ ਕੇ ਗਲੀ 'ਚ ਕੁੱਦਿਆ ਤੇ ਡਾਕੂ ਦੇ ਸਿਰ 'ਤੇ ਚੜ੍ਹ ਕੇ ਠੂੰਗੇ ਮਾਰਨ ਲੱਗਾ। ਲਹੂ ਲੁਹਾਨ ਹੋਇਆ ਡਾਕੂ ਵਾਹੋ ਦਾਹੀ ਉੱਥੋਂ ਦੌੜਿਆ ਤੇ ਹਾਲ ਪਾਰਿਆ ਪਾਉਣ ਲੱਗਾ ਤੇ ਬਾਕੀ ਡਾਕੂ ਵੀ ਉਸ ਦੀ ਹਾਲਤ ਵੇਖ ਕੇ ਡਰਦੇ ਭੱਜ ਨੱਠੇ ਤੇ ਮੁੜ ਉਹਨਾਂ ਕਦੇ ਖੰਡਰ ਵੱਲ ਮੂੰਹ ਨਾ ਕੀਤਾ। ਤੇ ਕੁੱਕੜ, ਬਿੱਲੀ, ਕੁੱਤਾ ਤੇ ਖੋਤਾ ਬੜੇ ਚੈਨ ਨਾਲ ਉਸ ਖੰਡਰ ਤੇ ਉੱਥੇ ਪਈਆਂ ਕੀਮਤੀ ਵਸਤਾਂ ਦਾ ਲੁਤਫ ਲੈਂਦੇ ਰਹੇ। ਸੋ ਦੋਸਤੋ, ਇਹ ਕਹਾਣੀ ਹੈ ਬੁਢਾਪਾ, ਪੈਸੇ ਬਿਨਾਂ ਬੁਢਾਪਾ ਲਾਹਨਤ। ਇਹਦਾ ਜਿਹੜਾ ਸਾਰ ਅੰਸ਼ ਹੈ ਦੋਸਤੋ, ਉਹੀ ਨਿਕਲਦਾ ਕਿ ਇੱਕ ਤਾਂ ਸਾਨੂੰ ਕਦਰ ਕਰਨੀ ਚਾਹੀਦੀ ਹੈ, ਉਹ ਭਾਵੇਂ ਇਨਸਾਨ ਹੋਵੇ ਅਤੇ ਭਾਵੇਂ ਕੋਈ ਜਾਨਵਰ ਜਨੌਰ ਹੋਵੇ, ਕਿ ਜਿਹੜਾ ਤੁਹਾਡਾ ਪਾਲਤੂ ਹੈ ਨਾ, ਕਿ ਬੁਢਾਪੇ 'ਚ ਉਹਦਾ ਅਸੀਂ ਖਿਆਲ ਰੱਖੀਏ। ਇੱਕ ਤਾਂ ਇਹ ਰਹਿਮਦਿਲੀ ਦੀ ਭਾਵਨਾ ਸਰੋਤਿਆਂ ਦੇ ਮਨ ਦੇ ਵਿੱਚ, ਬੱਚਿਆਂ ਦੇ ਮਨ 'ਚ, ਕਿਉਂਕਿ ਇਹ ਬੱਚਿਆਂ ਦੀ ਭਾਵਨਾ ਨਾਲ ਸੰਬੰਧਿਤ ਲੋਕ ਕਹਾਣੀਆਂ ਨੇ, ਬਾਤਾਂ ਨੇ। ਕਿਉਂਕਿ ਅੱਗੇ ਪਰਿਵਾਰ ਦੇ ਬਜ਼ੁਰਗ, ਦਾਦੀਆਂ, ਨਾਨੀਆਂ, ਬਾਬੇ, ਦਾਦੇ ਇਹ ਕਹਾਣੀਆਂ ਸੁਣਾਉਂਦੇ ਸੀ, ਇੱਕ ਐਂਟਰਟੇਨ ਦਾ ਜ਼ਰੀਆ ਸੀ। ਅਤੇ ਦੂਸਰਾ ਇਸ ਦੇ ਵਿੱਚ ਜਿਵੇਂ ਦੱਸਿਆ ਗਿਆ ਕਿ ਜਿਸ ਦਾ ਪੀੜ ਆਪਣੇ ਵਰਗੀ ਹੋਵੇ ਉਹ ਤੁਹਾਡਾ ਨੇੜਲਾ ਸਾਥੀ ਬਣ ਜਾਂਦਾ ਹੈ। ਬਹੁਤ ਸਾਰੇ ਬਜ਼ੁਰਗ ਨੇ ਜਿਹੜੇ ਪਾਲਤੂ ਜਾਨਵਰ ਉਹਨਾਂ ਦੇ ਪੁੱਤਾਂ ਧੀਆਂ ਨਾਲੋਂ ਵੀ ਵੱਧ ਕੇ ਹੋ ਜਾਂਦੇ ਨੇ, ਉਹਨਾਂ ਦਾ ਇੰਨਾ ਖਿਆਲ ਰੱਖਦੇ ਨੇ ਅਤੇ ਉਹਨਾਂ ਦੇ ਨਾਲ ਉਹਨਾਂ ਦਾ ਇਕਲਾਪਾ ਦੂਰ ਹੋ ਜਾਂਦਾ ਹੈ ਕਿ ਇਹਨਾਂ ਪੈਟ ਜਿਹੜੇ ਤੁਸੀਂ ਪਾਲਤੂ ਰੱਖੇ ਹੁੰਦੇ ਨੇ, ਇਹਨਾਂ ਨਾਲ ਸਾਥ ਨਿਭਾਈਏ।
ਤੀਸਰਾ ਕਿ ਜ਼ਿੰਦਗੀ ਦਾ ਜਿਹੜਾ ਅਖੀਰਲਾ ਸਮਾਂ ਨਾ, ਉਹ ਬਹੁਤਾ ਸੁੱਖਾਂ ਦਾ ਸਮਾਂ ਨਹੀਂ ਹੁੰਦਾ। ਉੱਥੇ ਸਾਨੂੰ ਇੱਕ ਦੂਸਰੇ ਦੇ ਪੂਰਕ ਹੋਣਾ ਪੈਂਦਾ। ਹਾਲਾਂਕਿ ਬਿੱਲੀ ਕੁੱਕੜ ਨੂੰ ਬਿੱਲੀ ਖਾਂਦੀ ਹੈ, ਬਿੱਲੀ ਨੂੰ ਕੁੱਤਾ ਖਾਂਦਾ ਅਤੇ ਕੁੱਤੇ ਨੂੰ ਦਗਾੜੇ ਖੋਤਾ ਵੀ ਮਾਰਦਾ। ਪਰ ਉਹ ਲੋੜ ਮੁਤਾਬਕ ਇੱਕ ਕੰਪਰੋਮਾਈਜ਼ ਕਰ ਜਾਂਦੇ ਨੇ, ਇੱਕ ਅਲਾਇੰਸ ਬਣਾ ਲੈਂਦੇ ਨੇ, ਇੱਕ ਦੂਸਰੇ ਦੇ ਪੂਰਕ ਬਣਦੇ ਨੇ ਅਤੇ ਉਸ ਏਕੇ ਨੇ ਡਾਕੂਆਂ ਦੀ ਫੌਜ ਨੂੰ ਵੀ ਦੌੜਾ ਦਿੱਤਾ। ਦੂਸਰਾ, ਉਹਨਾਂ ਦੇ ਵਿੱਚ ਜ਼ਿੰਮੇਵਾਰੀ ਦੀ ਭਾਵਨਾ ਕਿ ਦੇਖੋ, ਜਦੋਂ ਡਾਕੂ ਦੁਬਾਰਾ ਆਏ ਤਾਂ ਕੁੱਕੜ ਮਮਟੀ 'ਤੇ ਚੜ੍ਹ ਬੈਠਾ, ਕਿਉਂਕਿ ਕੁੱਕੜ ਸਤਰਕ ਜਾਨਵਰ ਹੈ। ਉਹ ਜਦੋਂ ਕੋਈ ਵੀ ਓਪਰੀ ਚੀਜ਼ ਰਾਤ ਨੂੰ ਵੇਖਦਾ, ਸਵੇਰੇ ਸਭ ਤੋਂ ਪਹਿਲਾਂ ਜਾਗਦਾ ਹੈ। ਕਿਤੇ ਕੋਈ ਖੜਕਾ ਹੋਵੇ ਤਾਂ ਉਹ ਪਹਿਲਾਂ ਸਤਰਕ ਹੁੰਦਾ, ਚੁਕੰਨਾ ਜਾਨਵਰ ਹੁੰਦਾ ਹੈ। ਇਸ ਕਰਕੇ ਉਹ ਵੀ ਇੱਕ ਸੁਚੇਤ ਹੈ ਕਿ ਉਹ ਜਾਨਵਰ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ। ਇਹ ਨਹੀਂ ਕਿ ਰੱਜਵਾਂ ਰਾਸ਼ਨ ਮਿਲ ਗਿਆ ਅਤੇ ਲੰਮੀਆਂ ਪਸਾਰ ਕੇ ਪੈ ਗਿਆ। ਇੱਕ ਕੋਆਪਰੇਸ਼ਨ, ਇੱਕ ਸਾਥ ਉਹਨਾਂ 'ਚ ਬਣਿਆ ਰਿਹਾ, ਜਿਸ ਕਾਰਨ ਫਿਰ ਉਹ ਆਪਣੀ ਬੁਢਾਪੇ ਦੀ ਦੁੱਖਾਂ ਭਰੀ ਜ਼ਿੰਦਗੀ ਵਧੀਆ ਬਤੀਤ ਕਰ ਲੈਂਦੇ ਨੇ, ਲਜ਼ੀਜ਼ਪਣੇ ਦੇ ਨਾਲ, ਨਾ ਕਿ ਲਾਹਨਤ ਨਾਲ। ਸੋ ਇਹ ਸਾਰ ਹੈ ਉਹਨਾਂ ਕਹਾਣੀਆਂ ਦਾ, ਕਿਉਂਕਿ ਮਨੁੱਖ ਦੇ ਸਾਥੀ ਰਹੇ ਇਹ ਜਾਨਵਰ ਜਨੌਰ ਨੇ, ਜਿਨ੍ਹਾਂ ਦਾ ਮੁੱਢ ਕਦੀਮ ਤੋਂ ਮਨੁੱਖਤਾ ਦੇ ਨਾਲ ਮੁਹੱਬਤੀ ਰਾਬਤਾ ਰਿਹਾ। ਸੋ ਇਹ ਸੀ ਲੋਕ ਕਹਾਣੀ ਪੈਸੇ ਬਿਨਾਂ ਬੁਢਾਪਾ ਲਾਹਨਤੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਅਤੇ ਇਹ ਕਹਾਣੀ ਆਪਾਂ ਆਪਣੇ ਕਹਾਣੀ ਭਾਗ ਦੀ ਜਿਹੜੀ ਲਿਸਟ ਹੈ, ਪਲੇ ਲਿਸਟ, ਉਸ ਦੇ ਵਿੱਚ ਪਾ ਦਿੰਦੇ ਹਾਂ। ਉੱਥੇ ਕਹਾਣੀਆਂ ਨੇ, ਜ਼ਰੂਰ ਸੁਣੋ, ਅੱਗੇ ਬੱਚਿਆਂ ਨੂੰ ਸੁਣਾਓ, ਸ਼ਾਇਦ ਉਹਨਾਂ ਨੂੰ ਚੰਗੀਆਂ ਲੱਗਣ ਕਿ ਸਾਡੇ ਬਜ਼ੁਰਗ ਕਿਸ ਤਰ੍ਹਾਂ ਦੀਆਂ ਕਹਾਣੀਆਂ ਸੁਣ ਕੇ ਜਾਂ ਸੁਣਾ ਕੇ ਇੱਕ ਮੱਤ ਦਿੰਦੇ ਸੀ, ਇੱਕ ਐਜੂਕੇਟ ਕਰਦੇ ਸੀ ਆਪਣੇ ਮੁਸਤਕਬਲ ਨੂੰ, ਆਪਣੇ ਮਾਸੂਮਾਂ ਨੂੰ, ਬੱਚਿਆਂ ਨੂੰ। ਅਤੇ ਬੱਚੇ ਵੀ ਚਾਅ ਲਾਡ ਦੇ ਨਾਲ ਉਹਨਾਂ ਬਜ਼ੁਰਗਾਂ ਦੇ ਕੋਲ ਸੁੱਤਿਆਂ, ਅੱਧ ਸੁੱਤਿਆਂ ਇਹ ਕਹਾਣੀਆਂ ਸੁਣ ਕੇ ਇੱਕ ਲਾਲਚ ਦੇ ਨਾਲ ਉਹਨਾਂ ਦੀ ਛਾਤੀ 'ਤੇ ਲੇਟ ਕੇ ਸੌਂ ਜਾਂਦੇ ਸੀ। ਦੂਸਰਾ ਇਹ ਹੈ ਕਿ ਇੱਕ ਜਿਵੇਂ ਮਨੋਵਿਗਿਆਨੀ ਡਾਕਟਰ ਨੇ ਲਿਖਿਆ ਕਿ ਜਦੋਂ ਬੱਚੇ ਬੁਢਾਪੇ 'ਚ ਖਾਸ ਕਰਕੇ ਤੁਹਾਡੀ ਹਿੱਕ 'ਤੇ ਲੇਟਦੇ ਨੇ ਨਾ, ਤਾਂ ਇਹ ਦੁਨੀਆ ਦੀ ਸਭ ਤੋਂ ਵਧੀਆ ਦਵਾਈ ਹੈ, ਮੈਡੀਸਿਨ ਹੈ। ਸਿਆਣਾ ਬੰਦਾ ਬੱਚਿਆਂ ਨਾਲ ਜ਼ਿਆਦਾ ਖੁਸ਼ ਹੁੰਦਾ। ਜਦੋਂ ਤੁਹਾਡੇ ਆਪਣੇ ਬੱਚੇ, ਪੋਤਰੇ, ਦੋਹਤਰੇ, ਪੋਤਰੀਆਂ, ਦੋਹਤਰੀਆਂ ਤੁਹਾਡੀ ਹਿੱਕ 'ਤੇ ਲੇਟਦੀਆਂ ਨੇ ਨਾ, ਤਾਂ ਤੁਹਾਨੂੰ ਬਹੁਤ ਸਕੂਨ ਮਿਲਦਾ। ਸੋ ਇੱਕ ਸਾਂਝ ਬਣੀ ਸੀ ਮੂਲ ਅਤੇ ਵਿਆਜ ਦੀ। ਸੋ ਇਹਨਾਂ ਕਹਾਣੀਆਂ ਦੇ ਜਾਂ ਆਪਣੇ ਲਾਈਵ ਪ੍ਰੋਗਰਾਮਾਂ ਦੇ ਵੀਡੀਓ ਦੇ ਲਿੰਕ ਤੁਸੀਂ ਮੰਗਵਾ ਸਕਦੇ ਹੋ ਆਪਣੇ WhatsApp group number 9876309655 'ਤੇ, 9876309655 'ਤੇ। ਅਤੇ ਇਸੇ ਨੰਬਰ 9876309655 'ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ।